N N R news ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਦੀ ਤਾਜ਼ਾ ਅਪਡੇਟ ਦਰਿਆ ਸਤਲੁਜ ਦੇ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਤਕਰੀਬਨ ਜੇਕਰ ਸਵੇਰ ਤੋਂ ਹੁਣ ਦੀ ਗੱਲ ਕਰੀਏ ਤਾਂ ਦੋ ਫੁੱਟ ਤੱਕ ਦਾ ਪਾਣੀ ਵੱਧ ਚੁੱਕਿਆ, ਜਦੋਂ ਕਿ ਅਸੀਂ ਪਹਿਲੀ ਰਿਪੋਰਟ ਦਿਖਾਈ ਸੀ। ਤਾਂ ਅਸੀਂ ਕਿਸ ਜਗ੍ਹਾ ਤੇ ਮੌਜੂਦ ਹਾਂ ਉਸ ਥਾਂ ਦੱਸ ਦੇਣਾ, ਜੋ mehatpur ਤੋਂ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਤਾਂ ਅਸੀਂ ਉਸ ਦੇ ਥੱਲੇ ਮੌਜੂਦ, ਯਾਨੀ ਕਿ ਨੀਚੇ ਮੌਜੂਦ ਹਾਂ। ਤਾਂ ਲਗਾਤਾਰ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਵੇਰ ਵਾਲੀਆਂ ਤਸਵੀਰਾਂ ਅਤੇ ਹੁਣ ਦੀਆਂ ਤਸਵੀਰਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਪਾਣੀ ਬਹੁਤ ਜ਼ਿਆਦਾ ਲਗਾਤਾਰ ਵੱਧ ਰਿਹਾ, ਛੱਲਾਂ ਦੇ ਰੂਪ ਵਿੱਚ ਵੱਧ ਰਿਹਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਹਾਲਾਤ ਖਰਾਬ ਕਹਿ ਸਕਦੇ ਹਾਂ ਬਹੁਤ ਜ਼ਿਆਦਾ। ਪੂਰੇ ਜਿੰਨੇ ਵੀ ਡੈਮ ਨੇ, ਹਾਲਾਤ ਤਾਂ ਸਾਰਿਆਂ ਦੇ ਖਰਾਬ ਹੈ, ਕਿਉਂਕਿ ਦਰਿਆਵਾਂ ਦੇ ਵਿੱਚ ਜਦੋਂ ਪਾਣੀ ਦਾ ਜਲ ਪੱਧਰ ਹੈ ਲਗਾਤਾਰ ਵੱਧ ਰਿਹਾ। ਤਾਂ ਭਾਖੜਾ ਡੈਮ ਦਾ ਜੋ ਲੈਵਲ ਹੈ ਸੋਲਾਂ ਸੌ ਸਤੱਤਰ ਹੋ ਚੁੱਕਿਆ ਹੈ। ਭਾਖੜਾ ਦਾ ਲੈਵਲ ਸੋਲਾਂ ਸੌ ਸਤੱਤਰ ਹੋ ਚੁੱਕਿਆ ਹੈ। ਪੌਂਗ ਡੈਮ ਵੀ ਜੋ ਉਫਾਨ ਤੇ ਹੈ। ਤੇ ਜੇ ਇਹ ਪਾਣੀ ਜੋ ਦਰਿਆ ਸਤਲੁਜ ਦਾ ਜਦੋਂ ਬਿਆਸ ਦਰਿਆ 'ਚ ਅੱਗੇ ਹਰੀਕੇ ਤੇ ਇਕੱਠਾ ਹੋ ਜਾਂਦਾ, ਤਾਂ ਅੱਗੇ ਫਿਰ ਫਿਰੋਜ਼ਪੁਰ ਫਾਜ਼ਿਲਕਾ ਨੂੰ ਦੋ ਲੱਖ ਪਝੱਤਰ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਤਾਂ ਤਸਵੀਰਾਂ ਬਹੁਤ ਜ਼ਰੂਰੀ ਨੇ, ਲਾਜ਼ਮੀ ਨੇ ਤੁਹਾਡੇ ਤੱਕ ਪਹੁੰਚਾਉਣੀਆਂ। ਇੱਧਰ ਤੱਕ ਅੱਗੇ ਨਜ਼ਰ ਮਾਰ ਲਓ ਸਾਰੀ। ਇਸ ਜਗ੍ਹਾ ਦੇ ਉੱਪਰ ਪਾਣੀ ਨਹੀਂ ਸੀ। ਜੇਕਰ ਆਪਾਂ ਸਵੇਰ ਦੀ ਗੱਲ ਕਰੀਏ, ਸਵੇਰ ਦੀ ਅਪਡੇਟ ਗੱਲ ਕਰੀਏ, ਤਾਂ ਇੱਧਰ ਨਾਲ ਨਾਲ ਪਾਣੀ ਨਹੀਂ ਸੀ। ਪਰ ਹੁਣ ਦੂਜੀ ਇੱਕ ਹੋਰ ਤਸਵੀਰ ਦਿਖਾ ਦਿੰਦਾ। ਤਕਰੀਬਨ ਆਪਾਂ ਗੱਲ ਕਰੀਏ ਅੱਠ ਕੁ ਵਜੇ ਦੀ ਗੱਲ ਆਪਾਂ ਕਰੀਏ, ਸਾਢੇ ਸੱਤ ਅੱਠ ਵਜੇ, ਤਾਂ ਉਦੋਂ ਪਾਣੀ ਸੀ ਜੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੱਕ ਲੱਗ ਚੁੱਕਿਆ। ਜਦੋਂ ਮੈਂ ਪਹਿਲੀ ਰਿਪੋਰਟ ਦਿਖਾਈ ਸੀ ਤਾਂ ਉਦੋਂ ਮੈਂ ਜਾਣਕਾਰੀ ਦਿੱਤੀ ਸੀ ਵੀ ਜਿਸ ਤਰ੍ਹਾਂ ਪਾਣੀ ਵੱਧ ਰਿਹਾ ਤਾਂ ਬਹੁਤ ਜਲਦੀ ਅੱਗੇ ਤੱਕ ਲੱਗ ਜੂ ਲੱਗ ਜਾਊਗਾ। ਜੋ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੁਲ ਦਾ ਜੋ ਲਾਸਟ ਬੀਮ ਕਹਿ ਸਕਦੇ ਹਾਂ ਆਪਾਂ। ਤਾਂ ਹੁਣ ਪਾਣੀ ਜਿਸ ਤਰ੍ਹਾਂ ਅੱਗੇ ਵੱਧ ਰਿਹਾ, ਛੱਲਾਂ ਮਾਰਿਆ, ਤੁਸੀਂ ਉਹ ਤਸਵੀਰਾਂ ਦੇਖ ਲਓ। ਔਰ ਸਵੇਰੇ ਸਾਹਮਣੇ ਤਕਰੀਬਨ ਇਸ ਜਗ੍ਹਾ ਤੋਂ, ਇਸ ਜਗ੍ਹਾ ਤੇ ਮੈਂ ਖੜਾ, ਇੱਥੋਂ ਤਕਰੀਬਨ ਦਸ ਕੁ ਮੀਟਰ ਪਿੱਛੇ ਪਾਣੀ ਸੀ। ਤਾਂ ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ। ਦਰਿਆ ਸਤਲੁਜ ਦਾ ਜਲ ਪੱਧਰ ਇਸ ਟਾਈਮ ਲਗਾਤਾਰ ਵੱਧ ਰਿਹਾ। ਤਾਂ ਅੱਗੇ ਜੋ ਲੋਹੀਆਂ ਏਰੀਆ ਜਾਂ ਫਿਰ ਅੱਗੇ ਫਿਰੋਜ਼ਪੁਰ ਏਰੀਆ ਫਾਜ਼ਿਲਕਾ ਹੈ, ਤਾਂ ਉੱਥੇ ਇੱਕ ਵੱਡਾ ਖਤਰਾ ਪੈਦਾ ਹੋ ਚੁੱਕਿਆ। ਦਰਿਆ ਸਤਲੁਜ ਉਫਾਨ ਲਗਾਤਾਰ ਵੱਧ ਰਿਹਾ। ਤਾਂ ਦਰਿਆ ਸਤਲੁਜ ਦੇ ਵਿੱਚ ਇੱਕ ਲੱਖ ਜੋ ਪਾਣੀ ਲਗਾਤਾਰ ਨਿਰੰਤਰ ਚੱਲ ਰਿਹਾ, ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ। ਜੇਕਰ ਆਪਾਂ ਨਦੀਆਂ ਨਾਲਿਆਂ ਦੀ ਗੱਲ ਕਰੀਏ ਤਾਂ ਅੱਜ ਲਗਾਤਾਰ ਬਾਰਿਸ਼ ਵੀ ਹੋਈ ਹੈ ਤਾਂ ਉਹ ਪਾਣੀ ਲੱਗ ਗਿਆ ਐਕਸਟਰਾ। ਤਾਂ ਤਕਰੀਬਨ ਜੇਕਰ ਆਪਾਂ ਮੰਨੀਏ ਵੀਹ ਹਜ਼ਾਰ ਪਾਣੀ ਉਹ ਮੰਨ ਲਈਏ ਤਾਂ ਇੱਕ ਲੱਖ ਸੱਠ ਹਜ਼ਾਰ ਪਾਣੀ ਚੱਲ ਰਿਹਾ। ਪਰ ਪ੍ਰਸ਼ਾਸਨ ਦੇ ਅਨੁਸਾਰ ਜੋ ਪ੍ਰਸ਼ਾਸਨ ਨੇ ਸਾਨੂੰ ਦੱਸਿਆ, ਉਹ ਕਹਿੰਦੇ ਕਿ ਪਚਾਸੀ ਤੋਂ ਨੱਬੇ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ, ਪਰ ਪਾਣੀ ਬਹੁਤ ਜ਼ਿਆਦਾ ਹੈ। ਜਦੋਂ ਪੰਤਾਲੀ ਹਜ਼ਾਰ ਕਿਊਸਕ ਪਾਣੀ ਚੱਲਦਾ ਸੀ ਤਾਂ ਸਾਹਮਣੇ ਉਹ ਤੁਸੀਂ ਬੀਮ ਦੇਖ ਸਕਦੇ ਹੋ ਜੋ ਭਰਿਆ ਹੋਇਆ ਇੱਕ ਵੱਡਾ ਸਪੋਰਟ ਦਰਿਆ ਦੀ, ਉਸ ਜਗ੍ਹਾ 'ਤੇ ਪੰਤਾਲੀ ਤੋਂ ਪੰਜਾਹ ਹਜ਼ਾਰ ਪਾਣੀ ਜਦੋਂ ਪ੍ਰਸ਼ਾਸਨ ਦੱਸਦਾ ਸੀ, ਪਰ ਉੱਥੋਂ ਤੱਕ ਪੰਜਾਹ ਹਜ਼ਾਰ ਕਿਊਸਕ ਹੋ ਜਾਂਦਾ ਸੀ। ਸਾਹਮਣੇ ਇੱਧਰ ਤਸਵੀਰ ਦਿਖਾਉਂਦੇ ਹਾਂ, ਸਾਹਮਣੇ ਜੋ ਦੇਖ ਸਕਦੇ ਹੋ ਕਿ ਦਰਿਆ ਦਾ ਵੀ ਮੈਂ ਉੱਥੋਂ ਤੱਕ ਪੰਜਾਹ ਕੁ ਹਜ਼ਾਰ ਕਿਊਸਕ ਪਾਣੀ ਹੋ ਜਾਂਦਾ ਸੀ, ਪਰ ਇਸ ਟਾਈਮ ਜਿੰਨਾ ਪਾਣੀ ਵੱਧ ਚੁੱਕਿਆ ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ। ਪਰ ਉਸ ਤੋਂ ਅੱਗੇ ਅਪਡੇਟ ਦੇ ਦਈਏ ਕਿ ਜਿੱਦਾਂ ਕਿ ਬਾਰਿਸ਼ ਦਾ ਪਾਣੀ ਹੈ, ਨਦੀਆਂ ਨਾਲਿਆਂ ਦਾ ਪਾਣੀ, ਉਹ ਕੁੱਲ ਮਿਲਾ ਕੇ ਇਸ ਟਾਈਮ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ ਇੱਕ ਲੱਖ ਸੱਠ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ। ਤਾਂ ਜਲੰਧਰ ਡੀਸੀ ਨੇ ਇੱਕ ਵੱਡੀ ਜਾਣਕਾਰੀ ਦਿੱਤੀ ਹੈ ਕਿ ਦਰਿਆਵਾਂ ਤੋਂ ਕੰਢਿਆਂ ਤੋਂ ਦੂਰ ਰਹੋ, ਸੁਚੇਤ ਰਹੋ, ਪਾਣੀ ਕਿਸੇ ਵੀ ਟਾਈਮ ਇਸ ਤੋਂ ਜ਼ਿਆਦਾ ਵਧਾਇਆ ਵੀ ਜਾ ਸਕਦਾ ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਦੂਜੇ ਪਾਸੇ ਜੋ ਭਾਖੜਾ ਦਾ ਲੈਵਲ ਹੈ ਸੋਲਾਂ ਸੌ ਸਤੱਤਰ ਹੈ, ਪਰ ਪੰਜ ਜੋ ਫਲੱਡ ਗੇਟ ਹੈ ਪੰਜ ਖੁੱਲ੍ਹ ਗਏ ਪੰਜ ਪੰਜ ਫੁੱਟ ਤੱਕ ਔਰ ਲਗਾਤਾਰ ਚੱਲ ਰਿਹਾ, ਲੈਵਲ ਲਗਾਤਾਰ ਵੱਧ ਰਿਹਾ। ਪਿਛਲੇ ਦੋ ਦਿਨਾਂ 'ਚ ਤਕਰੀਬਨ ਢਾਈ ਤਿੰਨ ਫੁੱਟ ਪਾਣੀ ਵੱਧ ਗਿਆ ਤੇ ਅੱਜ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ। ਤਾਂ ਅੱਜ ਅਨੁਮਾਨ ਲਗਾਇਆ ਜਾ ਸਕਦਾ ਕਿ ਹੋਰ ਵੀ ਭਾਖੜਾ ਦਾ ਜਲ ਪੱਧਰ ਹੈ ਹੋਰ ਵੀ ਵਧੇਗਾ। ਤਾਂ ਫਿਰ ਗੱਲ ਸਾਫ਼ ਹੈ ਕਿ ਦਰਿਆ ਸਤਲੁਜ ਦੇ ਵਿੱਚ ਹੋਰ ਪਾਣੀ ਇਸ ਤੋਂ ਵੀ ਜ਼ਿਆਦਾ ਆ ਸਕਦਾ ਹੈ। ਦੂਜੇ ਪਾਸੇ ਜਿੱਦਾਂ ਕਿ ਅੱਗੇ ਫਿਰੋਜ਼ਪੁਰ ਹੈ, ਹਰੀਕੇ ਹੈੱਡ ਤੋਂ ਦੋ ਲੱਖ ਪਝੱਤਰ ਹਜ਼ਾਰ ਕਿਊਸਕ ਪਾਣੀ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਨੂੰ ਛੱਡਿਆ ਜਾ ਰਿਹਾ, ਜਿੱਥੇ ਕਿ ਵੱਡਾ ਤਬਾਹੀ ਦਾ ਮੰਜ਼ਰ ਬਣ ਸਕਦਾ ਹੈ। ਜੇਕਰ ਅੱਗੇ ਆਪਾਂ ਲੋਹੀਆਂ ਏਰੀਏ ਦੀ ਗੱਲ ਕਰ ਲਈਏ ਤਾਂ ਉਸ ਏਰੀਏ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਹੈ। ਬੰਨਾਂ ਦੇ ਨਾਲ ਤਕਰੀਬਨ ਪੰਜ ਫੁੱਟ ਤੋਂ ਉੱਪਰ ਦਾ ਪਾਣੀ ਲੱਗ ਚੁੱਕਿਆ। ਜੇਕਰ ਦੋ ਢਾਈ ਫੁੱਟ ਪਾਣੀ ਹੋਰ ਵੱਧ ਜਾਂਦਾ ਤਾਂ ਉੱਥੋਂ ਦੇ ਬੰਨਾਂ ਨੂੰ ਬਹੁਤ ਜ਼ਿਆਦਾ ਖਤਰਾ ਪੈਦਾ ਹੋ ਸਕਦਾ ਹੈ। ਦੂਜੇ ਪਾਸੇ ਮੱਖੂ ਏਰੀਏ ਦੀ ਗੱਲ ਕਰ ਲਈਏ ਤਾਂ ਮੱਖੂ ਏਰੀਏ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਰੁਕਣੇ ਵਾਲਾ, ਜਿੱਥੇ ਕਿ ਤਕਰੀਬਨ ਮਹਿਜ਼ ਫੁੱਟ ਕੁ ਦੀ ਗੱਲ ਰਹਿ ਗਈ ਹੈ। ਜੇਕਰ ਫੁੱਟ ਕੁ ਪਾਣੀ ਉੱਧਰ ਹੋਰ ਵੱਧ ਜਾਂਦਾ ਤਾਂ ਉਹ ਬੰਨ ਦੇ ਉੱਪਰ ਬੋਰੇ ਵਗੈਰਾ ਲਗਾਏ ਜਾ ਰਹੇ ਅਤੇ ਉਹ ਪਾਣੀ ਉੱਥੋਂ ਦਰਿਆ ਚੋਂ ਬਾਹਰ ਨਿਕਲ ਜਾਊਗਾ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਲਗਾਤਾਰ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਅੱਗੇ ਤੱਕ ਤਸਵੀਰਾਂ ਦੇਖੋਗੇ, ਜਿੱਧਰ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਨਜ਼ਰ ਆਏਗਾ। ਤਾਂ ਦੂਜੇ ਪਾਸੇ ਇੱਕ ਹੋਰ ਤਸਵੀਰ ਦਿਖਾ ਦਿੰਦੇ ਹਾਂ ਜੋ ਅਸੀਂ ਕੱਲ੍ਹ ਤਸਵੀਰ ਤੁਹਾਡੇ ਤੱਕ ਪਹੁੰਚਾਈ ਸੀ, ਤਾਂ ਉਹ ਤਸਵੀਰ ਹੁਣ ਹੋਰ ਵੀ ਡਰਾਉਣੀ ਅਤੇ ਖਤਰਨਾਕ ਹੋ ਚੁੱਕੀ ਹੈ। ਇਸ ਜਗ੍ਹਾ ਦੇ ਉੱਪਰ ਮਿਰਚਾਂ ਬੀਜੀਆਂ ਹੋਈਆਂ ਸੀ, ਤਾਂ ਮਿਰਚਾਂ ਦਾ ਬੂਟਾ ਤਕਰੀਬਨ ਦੋ ਕੁ ਫੁੱਟ ਦਾ ਹੁੰਦਾ, ਤਾਂ ਹੁਣ ਮਿਰਚਾਂ ਵਗੈਰਾ ਸਾਰੀਆਂ ਡੁੱਬ ਚੁੱਕੀਆਂ। ਤੁਸੀਂ ਦੇਖ ਸਕਦੇ ਹੋ ਇਹ ਮਿਰਚਾਂ ਵਗੈਰਾ ਸਾਰੀਆਂ ਡੁੱਬ ਚੁੱਕੀਆਂ। ਤਾਂ ਇੱਧਰ ਪਾਣੀ ਚੱਲ ਰਿਹਾ ਕਾਫੀ। ਇੱਥੇ ਹੁਣ ਮੇਰਾ ਆਈਡੀਆ ਕਿ ਤਿੰਨ ਸਾਢੇ ਤਿੰਨ ਫੁੱਟ ਪਾਣੀ ਹੋਊਗਾ ਤੇ ਅੱਗੇ ਪਾਣੀ ਤੱਕ ਪਾਣੀ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਓ ਤਾਂ ਜੋ ਇਹ ਜਾਣਕਾਰੀ ਅੱਗੇ ਤੱਕ ਪਹੁੰਚ ਸਕੇ। ਤਾਂ ਦੂਜੀ ਗੱਲ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ, ਬਾਰਿਸ਼ ਲਗਾਤਾਰ ਹੋ ਰਹੀ ਹੈ, ਤਕਰੀਬਨ ਹੁਣ ਵੀ ਥੋੜ੍ਹੀ ਥੋੜ੍ਹੀ ਜਿਹੀ ਬਾਰਿਸ਼ ਹੋ ਰਹੀ ਹੈ। ਤਾਂ ਗੱਲ ਕਰੀਏ ਤਾਂ ਸਵੇਰ ਤੋਂ ਲੈ ਕੇ ਬਾਰਿਸ਼ ਹੋ ਗਈ। ਜਲੰਧਰ ਦੇ ਵਿੱਚ ਰੈੱਡ ਅਲਰਟ ਹੈ। ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਚਾਰ ਜ਼ਿਲ੍ਹੇ ਰੈੱਡ ਅਲਰਟ ਤੇ ਨੇ ਤੇ ਦੂਜੇ ਪਾਸੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਤਾਂ ਰੈੱਡ ਅਲਰਟ ਦਾ ਮਤਲਬ ਕੀ ਹੁੰਦਾ ਕਿ ਇੱਥੇ ਬਹੁਤ ਜ਼ਿਆਦਾ ਖਤਰਾ ਹੈ। ਔਰੇਂਜ ਦਾ ਹੁੰਦਾ ਕਿ ਬਾਰਿਸ਼ ਪਏਗੀ ਪਰ ਰੁਕ ਰੁਕ ਕੇ। ਪੂਰੇ ਪੰਜਾਬ ਭਰ ਵਿੱਚ ਇਸ ਟਾਈਮ ਦਰਿਆਵਾਂ ਦੇ ਵਹਿਣ ਵਿੱਚ ਪੰਜਾਬ ਵਹਿ ਰਿਹਾ ਹੈ ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਇੱਧਰ ਹੁਣ ਤਸਵੀਰ ਦਿਖਾ ਦਿੰਦੇ ਹਾਂ ਕਿ ਇੱਧਰ ਪਾਣੀ ਵੀ ਹੁਣ ਪੂਰੀ ਤਰ੍ਹਾਂ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, ਮਾੜੇ ਨੇ ਔਰ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਜੋ ਅਸੀਂ ਤੁਹਾਡੇ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਣੀ ਚਾਹੁੰਦੇ ਹਾਂ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਹੈ ਜੋ ਦਰਿਆ ਸਤਲੁਜ ਦੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਇੱਥੇ ਪਾਣੀ ਜੇਕਰ ਆ ਚੁੱਕਿਆ ਇਸ ਥਾਂ ਤੇ।
ਇਸ ਥਾਂ ਤੇ ਪਾਣੀ ਆ ਚੁੱਕਿਆ। ਤਾਂ ਇੱਧਰ ਇੱਧਰ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਇੱਧਰ ਜੋ ਹੈ ਥਾਂ ਬਹੁਤ ਉੱਚਾ ਹੈ, ਤਾਂ ਜਿਸ ਤਰ੍ਹਾਂ ਪਾਣੀ ਵੱਧ ਰਿਹਾ, ਜਲਦੀ ਪਾਣੀ ਇਸ ਥਾਂ ਤੇ ਵੀ ਚੜ੍ਹ ਜੂਗਾ ਤੇ ਫਿਰ ਅੱਗੇ ਬਹੁਤ ਜ਼ਿਆਦਾ ਪਿੰਡ ਹੈ ਜਿੱਥੇ ਕਿ ਵੱਡਾ ਖਤਰਾ ਬਣ ਸਕਦਾ। ਦੂਜੇ ਪਾਸੇ ਇੱਕ ਤਸਵੀਰ ਹੋਰ ਦਿਖਾਉਂਦੇ ਹਾਂ ਵੀ ਕੱਲ੍ਹ ਜਿੱਥੇ ਇੱਕ ਥਾਂ ਤੇ ਗੁੱਜਰ ਸੀ, ਗੁੱਜਰ ਬਰਾਦਰੀ ਬੈਠੀ ਸੀ, ਉਹ ਹੁਣ ਉੱਥੇ ਤਕਰੀਬਨ ਚਾਰ ਚਾਰ ਫੁੱਟ ਪਾਣੀ ਹੋ ਚੁੱਕਿਆ। ਸਾਹਮਣੇ ਤਸਵੀਰ ਦਿਖਾ ਦਿੰਦੇ ਹਾਂ, ਸਾਹਮਣੇ ਗੁੱਜਰ ਬੈਠੇ ਸੀ ਤੇ ਉਹ ਆਪਣੇ ਆਸ਼ਿਆਨੇ ਦੇ ਵਿੱਚੋਂ ਨਿਕਲ ਚੁੱਕਿਆ, ਮੱਝਾਂ ਉਹਨਾਂ ਨੇ ਇੱਥੋਂ ਕੱਢ ਲਈਆਂ ਤੇ ਬੰਨਾਂ ਦੇ ਨਾਲ ਪਾਣੀ ਹੁਣ ਲੱਗ ਚੁੱਕਿਆ। ਇੱਧਰ ਤਸਵੀਰ ਦੇਖ ਸਕਦੇ ਹੋ ਜਿਹਦੇ ਕਿ ਸਾਹਮਣੇ ਪਰਾਲੀ ਪਈ ਹੈ, ਤਾਂ ਹੁਣ ਬੰਨ ਦੇ ਨਾਲ ਉੱਥੇ ਵੀ ਪਾਣੀ ਲੱਗ ਚੁੱਕਿਆ। ਤਾਂ ਦਰਿਆ ਦੀ ਹਰ ਇੱਕ ਐਂਗਲ ਤੋਂ ਹਰ ਇੱਕ ਐਂਗਲ ਤੋਂ ਚਾਰੇ ਪਾਸੋਂ ਤੁਹਾਡੇ ਤੱਕ ਅਪਡੇਟ ਪਹੁੰਚਾ ਰਹੇ ਹਾਂ ਤੇ ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈ। ਹੁਣ ਰਫ਼ਤਾਰ ਚੈੱਕ ਕਰਵਾ ਦਿੰਦੇ ਹਾਂ, ਸਾਹਮਣੇ ਨੇੜੇ ਜਾ ਕੇ ਪਾਣੀ ਦੀ ਰਫ਼ਤਾਰ ਚੈੱਕ ਕਰਵਾ ਦਿੰਦੇ ਹਾਂ ਕਿ ਪਾਣੀ ਕਿਸ ਤਰ੍ਹਾਂ ਤੇਜ਼ ਵਹਾਅ ਹੈ ਪਾਣੀ ਦਾ, ਚਾਰੇ ਪਾਸੇ ਪਾਣੀ ਪਾਣੀ ਹੈ। ਤਾਂ ਇਹ ਪਾਣੀ ਨੇ ਹੁਣ ਸਿੱਧੂਆਂ ਬੇਟ ਵਾਲੇ ਏਰੀਏ ਹੋ ਗਏ ਜਾਂ ਕਿ ਪਿੰਡ ਕਰਸ਼ਾਦਪੁਰ ਹੋ ਗਿਆ ਤੇ ਉਧਰ ਵੀ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਹੈ। ਉਧਰ ਬਹੁਤ ਸਾਰੇ ਘਰ ਬੈਠੇ ਹੈ, ਉਹਨਾਂ ਨੇ ਆਪਣਾ ਸਮਾਨ ਜੋ ਘਰਾਂ ਦੇ ਵਿੱਚੋਂ ਬਾਹਰ ਕੱਢ ਲਿਆ। ਤਾਂ ਜਲਦੀ ਤਕਰੀਬਨ ਪੰਦਰਾਂ ਕੁ ਮਿੰਟ ਤੱਕ, ਵੀਹ ਮਿੰਟ ਤੱਕ ਉਹ ਵੀ ਅਪਡੇਟ ਪਹੁੰਚਾਵਾਂਗੇ। ਪਰ ਇਸ ਟਾਈਮ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਦੂਜੇ ਪਾਸੇ ਜੋ ਲੋਹੀਆਂ ਏਰੀਆ ਹੈ, ਉੱਥੇ ਰਾਤ ਬੰਨ੍ਹ ਨੂੰ ਇੱਕ ਖੁੱਡ ਪੈ ਗਈ ਸੀ, ਤਾਂ ਲੋਕਾਂ ਨੇ ਜੇਸੀਬੀ ਲਗਾ ਕੇ ਉਹ ਜੋ ਖੁੱਡ ਸੀ ਉਸ ਦੇ ਉੱਪਰ ਮਿੱਟੀ ਪਾਈ ਗਈ, ਖੁੱਡ ਬੰਦ ਕੀਤੀ। ਤਾਂ ਪਰ ਹੁਣ ਹੋਰ ਅਪਡੇਟ ਆ ਰਹੀ ਹੈ ਕਿ ਅੱਗੇ ਇੱਕ ਹੋਰ ਬੰਨ੍ਹ, ਉਹ ਵੀ ਲੋਹੀਆਂ ਏਰੀਏ ਦੇ ਵਿੱਚ ਹੀ ਹੈ, ਜਿਹੜਾ ਬੰਨ੍ਹ ਕੇ ਮੇਨ ਤੁਸੀਂ ਬੰਨ੍ਹ ਹੈ, ਤਾਂ ਉੱਥੇ ਤਕਰੀਬਨ ਡੇਢ ਦੋ ਫੁੱਟ ਹੋਰ ਆ ਜਾਂਦਾ ਤੇ ਕਹਿੰਦੇ ਕਿ ਪਾਣੀ ਉੱਥੋਂ ਫਿਰ ਉੱਪਰ ਲੰਘਣਾ ਸ਼ੁਰੂ ਹੋ ਜਾਏਗਾ, ਤਾਂ ਉੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੈ। ਦੂਜੇ ਪਾਸੇ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚਦੇ ਆ, ਪਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਕੋਈ ਫਾਇਦਾ ਨਹੀਂ ਜ਼ਿਆਦਾ। ਜੇਕਰ ਕੰਮ ਕਰਨਾ ਹੁੰਦਾ ਤਾਂ ਦੋ ਤਿੰਨ ਦਿਨ ਪਹਿਲਾਂ ਕਰਨਾ ਚਾਹੀਦਾ ਸੀ, ਜਦੋਂ ਕਿ ਪ੍ਰਸ਼ਾਸਨ ਹੋਣ ਲੱਗਿਆ ਹੋਇਆ। ਤਾਂ ਸਰਕਾਰ ਫੇਲ ਹੋ ਚੁੱਕੀ ਹੈ, ਆਪਾਂ ਫੇਲ ਕਹਿ ਸਕਦੇ ਹਾਂ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਕੋਈ ਜ਼ਿਆਦਾ ਕੰਮ ਨਹੀਂ ਕੀਤਾ ਜਾ ਰਿਹਾ। ਤਕਰੀਬਨ ਬੋਰੇ ਵਗੈਰਾ ਜੋ ਭਰੇ ਗਏ ਸੀ, ਉਹ ਕੰਮ ਦੋ ਤਿੰਨ ਦਿਨ ਪਹਿਲਾਂ ਕਰਨਾ ਚਾਹੀਦਾ ਸੀ, ਜੋ ਪ੍ਰਸ਼ਾਸਨ ਦੇਰ ਕੱਲ੍ਹ ਸ਼ਾਮ ਤੱਕ ਸ਼ੁਰੂ ਕੀਤਾ। ਦੋ ਟਰਾਲੀਆਂ ਮਿੱਟੀ ਦੀ ਸੁੱਟੀਆਂ ਗਈਆਂ, ਪਰ ਉੱਥੇ ਬੋਰੇ ਨਹੀਂ ਭਰੇ ਗਏ, ਤਾਂ ਉੱਥੇ ਵੱਡਾ ਖਤਰਾ ਇੱਕ ਵੱਡਾ ਖਤਰਾ ਪੈਦਾ ਹੋਇਆ। ਦੂਜੇ ਪਾਸੇ ਇੱਕ ਹੋਰ ਤਸਵੀਰ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਜਿਹੜੀ ਕਿ ਜਿੱਥੇ ਕਿ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ, ਤਾਂ ਉਸ ਜਗ੍ਹਾ ਤੇ ਕੱਲ੍ਹ ਪ੍ਰਸ਼ਾਸਨ ਨੇ ਬੋਰੇ ਵਗੈਰਾ ਉੱਥੇ ਭਰਨੇ ਸ਼ੁਰੂ ਕਰ ਦਿੱਤੇ। ਤਾਂ ਤਕਰੀਬਨ ਦੋ ਦਿਨ ਪਹਿਲਾਂ ਉੱਥੇ ਮਿੱਟੀ ਆਈ, ਮਿੱਟੀ ਤੋਂ ਬਾਅਦ ਫਿਰ ਲੇਟ ਬੋਰੇ, ਤਾਂ ਹੁਣ ਹਾਲਾਤ ਇਹ ਬਣ ਚੁੱਕਿਆ ਕਿ ਉੱਥੇ ਬੋਰੇ ਵਗੈਰਾ ਲੱਗਣੇ ਨਹੀਂ। ਉੱਥੇ ਵੀ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਪੂਰੇ ਦਰਿਆ ਦੇ ਅੰਦਰ ਜਿੰਨੀਆਂ ਫਸਲਾਂ ਸੀ ਸਾਰੀਆਂ ਹੀ ਤਬਾਹ ਹੋ ਚੁੱਕੀਆਂ, ਝੋਨੇ ਦੀ ਫਸਲ ਤਾਂ ਲਗਭਗ ਖਤਮ ਹੋ ਚੁੱਕੀ ਹੈ। ਤਾਂ ਮਾਲ ਪਸ਼ੂ ਦੇ ਲਈ ਪੱਠਾ ਵਗੈਰਾ ਵੀ ਇੱਥੇ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। ਤਾਂ ਪਾਣੀ ਲਗਾਤਾਰ ਵੱਧ ਰਿਹਾ। ਇਸ ਟਾਈਮ ਹਵਾ ਜਾਂ ਹਨੇਰੀ ਨਹੀਂ ਚੱਲ ਰਹੀ, ਪਰ ਪਾਣੀ ਦੀਆਂ ਤੁਸੀਂ ਛੱਲਾਂ ਦੇਖ ਸਕਦੇ ਹੋ। ਜੇਕਰ ਸਵੇਰ ਦੀ ਪੰਜ ਵੱਜ ਕੇ ਚਾਲੀ ਮਿੰਟ 'ਤੇ ਜਦੋਂ ਅਸੀਂ ਪਹਿਲੀ ਰਿਪੋਰਟ ਦਿਖਾਈ ਸੀ ਤਾਂ ਪਾਣੀ ਬਹੁਤ ਪਿੱਛੇ ਸੀ, ਤਕਰੀਬਨ ਜਿਸ ਜਗ੍ਹਾ ਤੇ ਮੈਂ ਖੜ੍ਹਾ ਵਾਂ, ਇੱਦੋਂ ਵੀ ਪਿੱਛੇ ਪਾਣੀ ਸੀ, ਪਿੱਛੇ ਤੱਕ, ਤਾਂ ਹੁਣ ਉੱਥੇ ਦੋ ਤਿੰਨ ਫੁੱਟ ਪਾਣੀ ਹੋ ਚੁੱਕਿਆ। ਤਾਂ ਪਾਣੀ ਦਾ ਜਲ ਸਤਰ ਲਗਾਤਾਰ ਵੱਧ ਰਿਹਾ। ਤਾਂ ਇੱਧਰ ਦੀ ਤਸਵੀਰ ਦਿਖਾਉਂਦੇ ਹਾਂ ਕਿ ਪਾਣੀ ਹੁਣ ਕੁਛ ਟਾਈਮ ਦੇ ਬਾਅਦ ਪਾਣੀ ਲੱਗ ਚੁੱਕਿਆ ਸਾਹਮਣੇ, ਜੋ ਸਾਹਮਣੇ ਜਿੱਥੋਂ ਕਿ ਪੁਲ ਸਟਾਰਟ ਹੁੰਦਾ, ਉਸ ਜਗ੍ਹਾ ਤੇ ਹੁਣ ਪਾਣੀ ਲੱਗ ਚੁੱਕਿਆ। ਤਾਂ ਆਪਣੇ ਆਪ 'ਚ ਵੱਡੀਆਂ ਤਸਵੀਰਾਂ, ਦਰਦਨਾਕ ਤਸਵੀਰਾਂ ਨੇ। ਬਹੁਤ ਸਾਰੇ ਝੋਨੇ ਦਰਿਆ 'ਚ ਡੁੱਬ ਚੁੱਕੇ ਨੇ। ਦੂਜੇ ਪਾਸੇ ਜੇਕਰ ਭਾਖੜਾ ਦੇ ਲੈਵਲ ਦੀ ਗੱਲ ਕਰੀਏ ਤਾਂ ਸੋਲਾਂ ਸੌ ਸਤੱਤਰ ਹੋ ਚੁੱਕਿਆ ਹੈ। ਤਾਂ ਬਾਰਿਸ਼ ਲਗਾਤਾਰ ਹੋ ਰਹੀ ਹੈ, ਤਾਂ ਜਿਸ ਦਾ ਖਮਿਆਜਾ ਹੁਣ ਇਹ ਲੋਕ ਭੁਗਤ ਰਹੇ ਨੇ। ਪ੍ਰਸ਼ਾਸਨ ਨੇ ਅਜੇ ਤੱਕ ਕੋਈ ਅਜਿਹੀ ਕਾਰਵਾਈ ਨਹੀਂ ਕੀਤੀ ਜਾਂ ਕਿਤੇ ਬੰਨਾਂ ਦੇ ਲੋਕ ਆਪ ਮੁਹਾਰੇ ਲੱਗੇ ਹੋਏ ਆ। ਜੇਕਰ ਕਿਤੇ ਲੋੜ ਹੈ, ਦਰਖਤਾਂ ਦੀ ਲੋੜ ਹੈ, ਢਾਹ ਲੱਗੀ ਹੈ, ਦਰਖਤ ਉੱਤੇ ਸੁੱਟ ਰਹੇ ਹੈ, ਪਰ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਅਜਿਹਾ ਪ੍ਰਬੰਧ ਨਹੀਂ ਕੀਤਾ ਕਿ ਉਹ ਲੋਕਾਂ ਨੂੰ ਕੋਈ ਸੁਵਿਧਾ ਪ੍ਰਾਪਤ ਹੋ ਸਕੇ। ਦੂਜੇ ਪਾਸੇ ਜੋ ਪ੍ਰਸ਼ਾਸਨ ਹੈ, ਉਹਨਾਂ ਨੇ ਕੀ ਕੀਤਾ ਕਿ ਡਿਪੂ ਹੋਲਡਰ ਹੋ ਗਏ, ਪੀ ਡਬਲਯੂ ਡੀ ਵਾਲੇ ਸਾਨੂੰ ਮਿਲੇ, ਤਾਂ ਇਹੋ ਜਿਹੇ ਮਹਿਕਮਿਆਂ ਦੀ ਇੱਥੇ ਡਿਊਟੀ ਲਗਾਈ ਹੋਈ ਹੈ ਜਿਨ੍ਹਾਂ ਦੇ ਇੱਥੇ ਕੰਮ ਹੀ ਕੋਈ ਨਹੀਂ ਹੈ। ਮੰਨ ਕੇ ਚੱਲੋ ਜੇਕਰ ਇੱਥੇ ਪੰਜਾਬ ਪੁਲਿਸ ਹੀ ਪਹੁੰਚਦੀ ਹੈ ਤਾਂ ਉਹ ਵੀ ਕੀ ਕਰ ਲਊਗੀ? ਜਿਨ੍ਹਾਂ ਦੀ ਇੱਥੇ ਡਿਊਟੀ ਹੋਣੀ ਚਾਹੀਦੀ ਹੈ, ਜੋ ਡਰੇਨ ਵਿਭਾਗ ਦੇ ਜਿਹਨਾਂ ਨੂੰ ਇਸ ਬਾਰੇ ਨੌਲੇਜ ਹੈ, ਇੰਜੀਨੀਅਰ, ਉਹ ਤਾਂ ਹੋਣੇ ਚਾਹੀਦੇ ਹੈ। ਪਰ ਜਿਹੜੇ ਮੇਰੇ ਵਾਂਗੂ ਪਾਣੀ ਜੋ ਕੋਈ ਰਿਪੋਰਟਿੰਗ ਕਰਨ ਆ ਜਾਂਦਾ ਜਾਂ ਕੋਈ ਪਾਣੀ ਵੇਖਣ ਆਉਂਦਾ, ਤਾਂ ਉੱਥੇ ਉਹਨਾਂ ਦਾ ਇੱਥੇ ਕੋਈ ਫਾਇਦਾ ਨਹੀਂ ਹੋਵੇਗਾ। ਪਾਣੀ ਲਗਾਤਾਰ ਅੱਗੇ ਵੱਧ ਰਿਹਾ। ਇੱਧਰ ਤਸਵੀਰ ਦਿਖਾ ਦਿੰਦੇ ਹਾਂ ਕਿ ਹੁਣ ਪਾਣੀ ਕਿੱਥੇ ਹੈ। ਤਾਂ ਕੁਛ ਟਾਈਮ ਬਾਅਦ ਪਾਣੀ ਅੱਗੇ ਤੱਕ ਲੱਗ ਜੂਗਾ। ਤੇ ਸਾਹਮਣੇ ਦੀ ਗੱਲ ਕਰੀਏ ਤਾਂ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਉਸ ਜਗ੍ਹਾ ਤੇ ਖੜ੍ਹ ਕੇ ਕੱਲ੍ਹ ਰਿਪੋਰਟਿੰਗ ਕੀਤੀ ਸੀ, ਪਰ ਸਾਰਾ ਹੁਣ ਉੱਥੇ ਪਾਣੀ ਪਾਣੀ ਹੈ। ਤਾਂ ਇਸ ਵੀਡੀਓ ਨੂੰ ਚਲਦੇ ਚਲਦੇ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਪਡੇਟ ਅੱਗੇ ਤੱਕ ਪਹੁੰਚ ਸਕੇ। ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਨਾਲ ਪਹੁੰਚਾ ਰਹੇ ਹਾਂ। ਤਾਂ ਇਹ ਇੱਕ ਲਗਾਇਆ ਗਿਆ ਇੱਕ ਆਪਾਂ ਲੱਕੜ ਕਹਿ ਸਕਦੇ ਹਾਂ, ਕਿਸ ਨੇ ਲਗਾਈ ਹੋਊਗੀ ਕਿ ਇਸ ਪਾਣੀ ਦੀ ਮਿਣਤੀ ਕਰੀ ਜਾਵੇ ਕਿ ਕਿੰਨਾ ਵੱਧਦਾ। ਤਾਂ ਪਾਣੀ ਦੇ ਹੁਣ ਅੰਦਰ ਆ ਚੁੱਕਿਆ, ਤਾਂ ਇਸ ਤੋਂ ਵੀ ਪਾਣੀ ਅੱਗੇ ਲੰਘਣਾ ਸ਼ੁਰੂ ਹੋ ਚੁੱਕਿਆ। ਤਾਂ ਪਾਣੀ ਲਗਾਤਾਰ, ਅੰਕੜਿਆਂ ਦਾ ਪਤਾ, ਬਾਰਿਸ਼ ਹੋ ਰਹੀ ਹੈ, ਤਾਂ ਫਿਰ ਉਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਾਣੀ ਹੋਰ ਵੀ ਕਾਫੀ ਜ਼ਿਆਦਾ ਵੱਧ ਸਕਦਾ। ਤਾਂ ਇਹ ਅੱਜ ਦੀ ਰਿਪੋਰਟ ਇੱਥੇ ਜੋ ਦਿਖਾ ਰਹੇ ਹਾਂ, ਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਰਿਪੋਰਟਾਂ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਦੇਖਦੇ ਰਹੋ ਇੱਧਰ ਦੇ ਤਸਵੀਰਾਂ ਦਰਿਆ ਸਤਲੁਜ ਦੀ। ਅਸੀਂ ਨਵੀਂ ਇੱਕ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ।